ਬਜੈਲਿਆ, ਆ ਬੱਕਰੀਆਂ ਜੇ ਦੋ ਕਈ ਰਹਿ ਗਈਆਂ, ਉਹ ਜਿਹੜਾ ਮੇਮਣਾ ਜਿਹਾ ਸੀ ਉਹ ਕਿੱਥੇ ਗਿਆ? ਹਾਏ, ਇਹ ਤਾਂ ਸੁਣਦਾ ਹੀ ਨਹੀਂ, ਤਾਂ ਮੱਚਿਆ ਪਿਆ। ਬਈ ਤੁਹਾਡਾ ਮੇਮਣਾ ਜਿਹਾ ਕਿੱਥੇ ਗਿਆ?
ਹੂੰ ਹੂੰ
ਹਾਏ, ਇਹ ਤਾਂ ਖਿਜਿਆ ਬੈਠਾ।
ਕੀ ਹੋ ਗਿਆ ਬੰਤੀ ਏ?
ਮੈਂ ਕਿਹਾ ਦੋ ਕਈ ਰਹਿ ਗਈਆਂ ਤਾਂ।
ਉਹ ਬਸ ਤੂੰ ਚੁੱਪ ਕਰ, ਤਪਾ ਰੱਖਿਆ ਇਹਨਾਂ ਨੇ ਮੈਂ ਲਾਦ ਨੇ।
ਅੱਛਾ,
ਹਾਂ,
ਕਿੱਥੇ ਗਿਆ ਮੇਮਣਾ, ਦੱਸ ਤਾਂ ਦੇ।
ਉਹ ਮੇਵਣਾ ਕਾਹਦਾ ਮੇਵਣਾ ਲਿਆਂਦਾ ਇਹਨਾਂ ਨੇ ਜਵਾਕਾਂ ਨੇ।
ਹਾਂ।
ਉਹ ਲਿਆਂਦਾ ਕੰਜਰ ਦੇ ਨੇ। ਇੱਥੇ ਮੈਂ ਵਧੀਆ ਫੁਲਵਾੜੀ ਲਾਈ, ਉਰੇ ਬੇਲਾਂ ਬੂਲਾਂ ਲਾਤੀਆਂ, ਮਹਾ ਚੱਲ ਸਬਜੀ ਸੁਬਜੀ ਘਰ ਦੀ ਹੋ ਜਾ ਕਰੂ।
ਹਾਂ। ਹਾਂ, ਵਧੀਆ ਸੀ ਖਾਣ ਨੂੰ।
ਉਹ ਕੰਜਰ ਦਾ ਸਾਰੀ ਖਾ ਗਿਆ, ਘਾਹ ਖਾ ਗਿਆ। ਇੱਥੇ ਬੂਟੇ ਲਾਏ ਹੋਏ ਸੀ ਇੰਨਾ ਵਧੀਆ ਦੀ ਹੈ ਸਬਜੀ, ਮਾਂ ਚੱਲ ਘਰ ਦੀ ਖਾ ਲਿਆ ਕਰਾਂ, ਕੰਜਰ ਦਾ ਸਾਰੀ ਖਾ ਗਿਆ ਉਹ ਤਾਂ।
ਹਾਂ। ਫਿਰ ਹੁਣ ਮੇਮਣਾ?
ਹੁਣ ਕੀ, ਹੁਣ ਫਿਰ ਮੇਮਣੇ ਨੂੰ ਮੈਂ ਖਾ ਗਿਆ।
ਹਾਂ।